ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਗੱਗੀ ਕੋਲੇ ਪਹੁੰਚੇ ਹੋਏ ਆ। ਮੰਡੀ ਵਾਲਾ ਸਿਸਟਮ ਹੀ ਲੱਗੂਗਾ ਤੁਹਾਨੂੰ। ਗਾਵਾਂ ਦਿਖਾ ਦਾਂਗੇ ਦਸ ਤੋਂ ਪੰਦਰਾਂ ਤੇ ਵਿੱਚ ਮੇਰਾ ਖਿਆਲ ਆ ਦੰਦਾਂ 'ਚ ਵੀ ਦਿਖਾਵਾਂਗੇ ਤੋਹਫੇ ਤੁਹਾਨੂੰ। ਦੋ ਤੋਂ ਤਿੰਨ ਗਾਵਾਂ ਤਾਜ਼ੀਆਂ ਸੂਈਆਂ ਦਿਖਾ ਦਾਂਗੇ ਤੇ ਬਾਕੀ ਜਿਹੜੇ ਰੇਟ ਹੁੰਦੇ ਆ, ਰੇਟ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਬਾਈ ਹੋਰਾਂ ਦੇ ਰੇਟ ਤਕਰੀਬਨ ਤਕਰੀਬਨ ਨਾਰਮਲ ਹੀ ਹੁੰਦੇ ਆ ਕੁਆਲਿਟੀ ਦੇ ਹਿਸਾਬ ਨਾਲ। ਇੱਕ ਦੋ ਗਾਵਾਂ ਤਾਜ਼ੀਆਂ ਸੂਈਆਂ ਨੇ, ਜਿਵੇਂ ਇੱਕ ਨੰਬਰ ਤੇ ਵੱਛੀ ਖੜੀ ਆ ਤੇ ਦੋ ਨੰਬਰ ਵਾਲੀ, ਬਾਕੀ ਆ ਗਈਆਂ ਵਿੱਚ ਗੱਬਣਾ ਤੇ ਇੱਕ ਦੋ ਇਧਰਲੇ ਬੰਨੇ ਗਰੀ ਮਾਰਦੇ ਕੈਮਰਾ ਕੱਚੀਆਂ ਵੀ ਖੜੀਆਂ ਨੇ ਜੇ ਕੋਈ ਸੱਜਣ ਲੈਣ ਦਾ ਸ਼ੌਕੀਨ ਆ। ਬਾਕੀ ਗੱਲਬਾਤ ਤੁਹਾਡੀ ਗੱਗੀ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ, ਕਿਵੇਂ ਆ?
ਹੋਰ ਬਾਈ ਕਿਵੇਂ ਕੀ ਹਾਲ? ਠੀਕ ਹੈ, ਵਧੀਆ ਬਾਈ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਵੀਰੇ।
ਚੜ੍ਹਦੀ ਕਲਾ। ਆ ਜੇਰ ਕਿਹੜੀ ਗਾਂ ਦੀ ਆ
ਇਹ ਜੇਰ ਵੀਰੇ ਦੋ ਨੰਬਰ ਵਾਲੀ ਵੱਛੀ ਦੀ, ਇਹ ਵੀ ਹਜੇ ਪੈਂਡਿੰਗ ਆ, ਇਹਨੂੰ ਹੋ ਗਏ ਵੀਹ ਤੋਂ ਪੱਚੀ ਮਿੰਟ ਹੋ ਗਏ ਸੂਈ ਨੂੰ।
ਇਹਦੀ?
ਹਾਂਜੀ ਵੀਰੇ, ਵਧੀਆ ਬਾਈ, ਕਿਰਪਾ ਬਾਬੇ ਨਾਨਕ।
ਠੀਕ ਆ ਗੱਲ, ਲੋਟ ਚੱਲਦਾ ਕੰਮ ਕਰ ਲਈਏ ਸ਼ੁਰੂ ਇੱਥੋਂ, ਪਾ ਦੱਸੇਗਾ ਸਾਰੀਆਂ ਦੇ।
ਇੱਥੋਂ ਕਰ ਲਓ ਵੀਰੇ ਸਟਾਰਟ, ਸਾਰੀਆਂ ਹੀ ਦੱਸਾਂਗੇ ਵੀਰੇ।
ਠੀਕ ਆ ਗੱਲ। ਤੇ ਮਾਰ ਤੇਰਾ ਨਾਮ ਗੈਰੀ ਕੈਮਰਾ ਇੱਕ ਨੰਬਰ ਵਾਲੀ ਤੇ ਤਾਜੀ ਸੂਈ ਆ ਮੇਰਾ ਖਿਆਲ ਹਨਾ।
ਬਾਈ ਵੀਹ ਮਿੰਟ ਹੋ ਗਏ ਗੁਰੀ ਸੂਈ ਨੂੰ।
ਤੋਰ ਖੋਲ ਕੇ ਇਹਨੂੰ।
ਤਾਂ ਕਿ ਤੋਰੀ ਵੱਛੀ ਵੀਰੇ।
ਸੂਆ ਕਿਹੜਾ ਦਾ?
ਸੂਆ ਵੀਰੇ ਗੁਰੀ ਦੂਜਾ, ਥਣ ਲੇਵੇ ਦੀ ਬਹੁਤ ਸਾਫ ਆ ਬੱਚੀ, ਬੱਚਾ ਦਿੱਤਾ ਵੀਰੇ ਮਗਰ
ਸੂਆ ਦੂਜਾ, ਵੀਹਾਂ ਕੁ ਮਿੰਟਾਂ ਦੀ ਸੂਈ ਆ। ਬੱਚਾ ਕੀ ਆ ਨਾਲ? ਨਾਲ ਆ ਗਿਆ ਇਹਦੇ ਮੇਲ ਕਾਫ ਨੂੰ ਹੈਗਾ ਜਰਸੀ ਦਾ ਵੀ ਚੰਗੀ ਕੁਆਲਿਟੀ ਦਾ ਨਾ।
ਹੈ ਜਰਸੀ ਦਾ ਵੀਰੇ। ਹਾਂ ਫਿਰ ਆਇਆ ਬਈ ਡੰਗਰ ਹੁਣ ਟੀਕੇ ਵਾਲਾ ਚੰਗੇ ਡੰਗਰੇ ਨਹੀਂ ਭਰਾਉਂਦਾ। ਚੱਲ ਪੁੱਤ ਓਏ
ਠੀਕ ਆ ਗੱਲ। ਤੇ ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾ ਦੀ ਤੇ ਆਰਡਰ ਕੁਆਲਿਟੀ ਦਿਖਾ ਦੀ ਇਹਦੀ ਸਮਾਰ ਕੇ। ਇਹ ਗਾਂ ਆ ਗਈ ਸੱਜਣੋਂ ਮੱਝਾਂ ਨਾਲ ਦੀ, ਇਹ ਗਰਮੀ ਗੁਰਮੀ ਚ ਚੱਲਣ ਵਾਲੇ ਤੋਹਫੇ ਨੇ ਤਕਰੀਬਨ ਸਾਰੇ।
ਗੁਰੀ ਥਣ ਲੇਵੇ ਦੀ ਬਹੁਤ ਸਾਫ ਆ ਬੱਚੀ। ਹਜੇ ਤਾਂ ਜਦੋਂ ਜੇਰ ਪੈ ਗਈ ਗੁਰੀ, ਹੁਣ ਮੈਂ ਦੋ ਕਿਲੋ ਚੋਤੀ ਸੀ, ਮੈਂ ਚੱਲ ਬੈਠਾ ਨਹੀਂ ਹੁੰਦਾ ਬੱਚੀ ਤੋਂ, ਤੇ ਬੱਚੀ ਬਣੋ ਬਹੁਤ ਹਜੇ ਹੋਰ ਥੋੜਾ ਬੱਚੇ ਦਾ ਕਰਦੀ ਆ, ਊਂ ਸੀਲ ਠੰਡੀ ਆ ਬੱਚੀ।
ਤੇ ਇੱਥੋਂ ਦਿਖਾ ਦੇ ਗਹਿਰੀ ਆਰਡਰ ਕੁਆਲਿਟੀ ਇੱਥੋਂ ਕਰਾ ਦੇ ਦੋਸਤ। ਠੀਕ ਆ ਗੱਲ।
ਹਾਂ
ਕਮਾ ਦੇ ਕਮਾ ਦੇ ਬੋਚ ਕੇ ਲੈ ਆਏ ਇਹਨੂੰ ਬੱਚੇ ਤੇ ਲੈ ਚੱਲ, ਥੋੜਾ ਟਕਾਈ ਨਾਲ ਲੈ ਚੱਲ।
ਲਿਆ ਲਿਆ ਬੱਚੇ ਤੇ ਲੈ ਚੱਲ ਬਾਈ, ਥੋੜਾ ਬੱਚੇ ਦਾ ਕਰਦੀ ਆ।
ਸੂਈ ਹੈਗੀ ਆ ਬਿਲਕੁਲ ਤਾਜੀ ਤੇ ਵੀਹਾਂ ਕੁ ਮਿੰਟਾਂ ਦੇ ਏੜ ਗੇੜ ਜੇ ਗੱਲ ਕਰ ਲਈ ਆਪਾਂ ਸੂਈ ਹੋਈ ਆ। ਬਾਕੀ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਲੱਗਿਆ ਥਣ ਇਹਨੂੰ ਮੱਝਾਂ ਨਾਲ ਦਾ ਹੀ। ਚਬਾਈ ਦੀ ਕਿਵੇਂ ਗੱਗੀ ਇਹ?
ਠੰਡੀ ਠੰਡੀ ਬਹੁਤ ਆ ਬਾਈ, ਸੌ ਨੰਬਰ ਆ ਜਮਾ, ਐਂ ਬਹਿ ਜਾ ਚਾਹੇ, ਠੰਡੀ ਬਥੇਰੀ ਆ ਬੱਚੀ।
ਠੀਕ ਆ ਗੱਲ। ਆ ਚਬਾਈ ਦੀ ਬਾਈ ਕਹਿੰਦਾ ਫੋਕਿਆ, ਇਧਰੋਂ ਨਾੜਾਂ ਨੂੜਾਂ ਦਿਖਾ ਦੇ ਗਹਿਰੀ ਲਾ ਕੇ ਨੇੜੇ ਸਮਾਰ ਕੇ।
ਆ ਜਾ ਇੱਧਰ ਦਿਖਾਈ ਗੁਰੀ, ਲੈ ਦੇਖੀ ਬਾਲੀਆਂ ਸੋਹਣੀਆਂ ਦੇਖੀ ਇਹ ਲੇਵੇ ਚਲੇ।
ਓਏ
ਬਸ ਪੁੱਤ ਬਸ।
ਇੱਥੇ ਇੱਥੇ ਰੋਕ ਲਾ। ਪੈਸੇ ਦੇ
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਮੁੱਲ ਪਝੱਤਰ ਕਰਾ ਲਾ, ਅੱਸੀ ਕਰਾ ਲਾ ਹਨਾ, ਇਹ ਬੱਚੀ ਆਪਾਂ ਅਠਾਹਠ ਹਜ਼ਾਰ ਦੀ ਫਿਕਸ ਦੇ ਦਾਂਗੇ।
ਦੋ ਘੱਟ ਸੱਤਰ ਦੀ ਹੈ, ਪਿਓਰ ਪੰਜਾਬੀ ਚ ਗੱਲ ਆ ਠੇਠ ਆ।
ਹਾਂਜੀ ਹਾਂਜੀ, ਦੋ ਘੱਟ ਸੱਤਰ ਦੀ ਬੱਚੀ ਆਪਾਂ ਦੇ ਦਾਂਗੇ ਵੀਰੇ, ਪਰ ਸੁੱਖ ਰੱਖੇ ਪਰਮਾਤਮਾ, ਜਿਹਦੇ ਘਰੇ ਜਾਊ ਵੀਹ ਤੋਂ ਪਲੱਸ ਹੀ ਚੱਲਣਾ ਨੀ ਵੀਰੇ।
ਠੀਕ ਆ ਗੱਲ। ਵੀਹ ਤੋਂ ਬਾਹਰੇ।
ਹਾਂ ਵੀਹ ਤੋਂ ਬਾਹਰੇ ਚੱਲਣਾ ਬੈਠਣੇ।
ਤੇ ਬਾਕੀ ਇਹਦੀ ਆਰਡਰ ਕੁਆਲਿਟੀ ਦੱਸਦੀ ਵੀ ਹੈ।
ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਥਾਲੇ ਵਿੱਚ ਬਹੁਤ ਸਾਫ ਆ ਬੱਚੀ ਵੀਰੇ।
ਤੇ ਬਾਕੀ ਆਪਣਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ ਤੇ ਬਾਕੀ ਤੁਸੀਂ ਆਪਦੇ ਅੰਦਾਜ਼ੇ ਨਾਲ ਲੈਣੀ ਹੈ ਵੀ ਸਾਡੇ ਘਰੇ ਵੀਹ ਦੇ ਦੂ, ਬਾਈ ਦੇ ਦੂ, ਪੰਦਰਾਂ ਦੇ ਦੂ ਜਾਂ ਅਠਾਰਾਂ ਦੇ ਦੂ। ਤੇ ਹੁਣ ਮਾਰ ਗਿਆ ਜੀ ਦੋ ਨੰਬਰ ਵਾਲੀ ਤੇ ਇਹ ਆ ਗਈ ਥੋੜੀ ਜਿਹੀ ਪ੍ਰਿੰਟਿੰਗ 'ਚ। ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਲੱਗਿਆ, ਮੁੱਠੀ ਦੀ ਚਬਾਈ ਵਾਲਾ ਲੱਗਿਆ।
ਸੂਆ ਦੂਜਾ ਵੀਰੇ ਦਾ, ਆਹ ਜੇ ਰੁਪਈਆ ਵੀਰੇ ਦੀ, ਆਹ ਜੇ ਰੁਪਈਏ ਦੀ।
ਆ ਜੇਰ ਇਹਦੀ ਤੁਹਾਨੂੰ ਮੈਂ ਸ਼ੁਰੂ 'ਚ ਹੀ ਦਿਖਾਤੀ, ਜੇਰ ਵਾਲਾ ਸਿਸਟਮ ਡਾਟਾ ਤੋਰ ਦੇ ਖੋਲ ਕੇ ਬਾਈ।
ਸਵੇਰੇ ਇਹ ਪੰਜ ਵਜੇ ਸੂਈ ਆ ਗੁਰੀ ਵੀਰੇ।
ਸਵੇਰੇ ਬੱਚਾ ਵੀਰੇ ਬੱਚੀ ਦਿੱਤੀ ਇਹਨੇ, ਨਾਲ ਬੱਚੀ ਵੀਰੇ, ਜਰਸੀ ਬੱਚੀ ਉਹ ਸੀ।
ਬੱਚਾ ਨਾਲ ਇਹਦੇ ਬੱਚੀ ਆ ਗਈ, ਬੱਚੀ ਆ ਗਈ ਇਹਦੇ ਨਾਲ ਸੱਜਣੋਂ ਜਰਸੀ, ਦੋ ਸ਼ੌਂਕ ਪੂਰੇ ਕਰ ਦੂ ਤੁਹਾਡੇ। ਐਚ ਐਫ ਕ੍ਰਾਸ ਚ ਆਪ ਆ ਗਈ ਤੇ ਨਾਲ ਇਹਦੇ ਜਰਸੀ ਦੀ ਬੱਚੀ ਆ ਗਈ ਤੇ ਵਜਨ ਵਾਲੀ ਬੈੜ ਆ ਗਈ।
ਮੂੰਹ ਛਿੱਗੀ ਆ ਵੀਰੇ, ਦੰਦ ਪੱਟ ਕੇ ਦਿਖਾਉਣੇ ਦੰਦ, ਹਾਈਟ ਵਜਨ ਵਾਲੀ ਬੱਚੀ ਆ,
ਹਾਈਟ ਵੀ ਚੰਗੀ ਆ ਤੇ ਉੱਤੋਂ ਚੜਾਈ ਵੀ ਚੰਗੀ ਆ, ਮਜ਼ਬੂਤ ਸਟਰਕਚਰ ਵੀ ਆ ਗਈ। ਲੈਗ ਸਕੋਰ ਵਾਲੇ ਪੱਖ ਤੋਂ ਗੱਲ ਕਰ ਲਈਏ ਤੇ ਬਾਕੀ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਆ ਗਿਆ ਮੁੱਠੀ ਵਾਲਾ, ਹੱਥੀ ਚਬਾਈ ਵਾਲਾ ਥਣ ਲੱਗਿਆ ਇਹਨੂੰ।
ਸਾਫ ਸੁਥਰੀ ਬਹੁਤ ਆ ਗੁਰੀ ਬੱਚੀ ਥੱਲੋਂ।
ਤੇ ਦੰਦਾਂ 'ਚ ਜਿਵੇਂ ਬਾਈ ਨੇ ਦੱਸਿਆ ਵੀ ਪਿਓਰ ਆ ਗਈ ਇਹ ਛੇ ਦੰਦ।
ਹਾਂਜੀ ਵੀਰੇ,
ਉਰਲੇ ਬੰਨੇ ਦਿਖਾ ਦੇ ਗਰੀ ਆਰਡਰ ਕੁਆਲਿਟੀ ਇੱਥੋਂ ਦਿਖਾ ਦੀ ਥੋੜਾ ਪਛਾਣ ਹੋ ਕੇ। ਆਰਡਰ ਦੀ ਆ ਬਿਲਕੁਲ ਸਾਫ਼ ਆ, ਥੱਲੇ ਵੀ ਸੁਭਾਅ ਦੀ ਠੰਡੀ ਆ।
ਬਿਲਕੁਲ ਸਾਫ ਆ ਬੱਚੀ, ਬਿਲਕੁਲ ਠੰਡੀ। ਬਾਈ ਹੋਣਾ ਬਾਈ ਐਂ ਬਹਿ ਜਾ ਥੱਲੇ ਲੈ ਲੈ।
ਠੀਕ ਆ ਗੱਲ। ਚਬਾਈ ਦੀ ਕਿਵੇਂ?
ਨਹੀਂ ਧਾਰਾ ਮਾਰ ਮਾਰ ਕੇ ਦਿਖਾ ਥੋੜੀ, ਫਿਰ ਵੀਡੀਓ ਲੰਮੀ ਹੋਈ ਨਾ, ਧਾਰਾ ਮਾਰ ਕੇ ਦਿਖਾ ਦਿਖਾ ਇੱਥੇ ਮਾਰ ਲੈ।
ਚਬਾਈ ਦੀ ਫੁੱਲ ਮੋਟੀ
ਸੌ ਨੰਬਰ ਆ ਵੀਰੇ, ਜਮਾ ਹੀ ਮਾਰ ਲਾ ਧਾਰਾ।
ਤੇ ਸੁਭਾਅ ਦੀ ਆ ਗਈ ਜਮਾ ਠੰਡੀ ਆ। ਲੈ ਚੱਲ ਬਈ ਐਵੇਂ। ਇਹਦੀ ਕੀ ਰਿਪੋਰਟ ਆ ਦੁੱਧ ਦੀ?
ਇਹਨੇ ਵੀਰੇ ਵੀਹ ਕਿਲੋ ਦਿੱਤਾ ਹੈ ਗੁਰੀ।
ਪਹਿਲਣ ਨੇ।
ਹਾਂ, ਵੀਹ ਮੰਨ ਕੇ ਐਕਟੀ ਲੈ ਲੈ, ਜਿਹੋ ਜਿਹਾ ਮੌਸਮ ਆ।
ਠੀਕ ਆ ਗੱਲ।
ਹਾਂ ਬਾਈ, ਹੁਣ ਕੁਆਲਿਟੀ ਵਾਲੀ ਇਹੋ ਜਿਹੀ ਅਠਾਰਾਂ ਵੀਹ ਕਿਲੋ ਦੇ ਨੂੰ ਕੀ ਵਾਲਾ ਯਾਰ, ਨਾਲ ਲੱਗ ਮਾ ਜਮਾ।
ਆਰਡਰ ਰੱਖੂਗੀ ਨਾਲ ਲੱਗਣਾ ਫਿਕਸ ਜਾਂ ਬਿਲਕੁਲ।
ਹਾਂ, ਫਿਕਸ ਆਰਡਰ।
ਪੈਸੇ ਦੇ ਕਿੰਨੇ ਲਵੇਗਾ
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਵੀਰੇ ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਗੁਰੀ ਆਪਾਂ, ਪੂਰੇ ਸੱਤਰ ਦੀ ਬੱਚੀ ਦੇ ਦਾਂਗੇ।
ਪੂਰੇ ਦੀ?
ਮਾਨ ਤਾਨ ਤਾਂ ਆਪਾਂ ਹਰ ਇੱਕ ਨੂੰ ਕਰ ਦਾਂਗੇ, ਜਿਵੇਂ ਬੰਦਾ ਫੋਨ ਲਾਊਗਾ, ਜੋੜੇ 'ਚ ਕੰਪਰੋਮਾਈਜ਼ ਕਰ ਲਾਂਗੇ, ਪਰ ਵੀਰੇ ਆਪਣੇ ਰੇਟਾਂ ਦਾ ਫਰਕ ਜ਼ਿਆਦਾ ਨਹੀਂ ਪੈਣਾ, ਕਿਉਂ ਆਪਾਂ ਤੈਨੂੰ ਪਤਾ ਹੁਣ ਇਦਾਂ ਦੇ ਕੰਮ ਦਿੰਦਾ ਨਹੀਂ।
ਜੇ ਜੋੜਾ ਲੈਣਾ ਹੋਇਆ ਕਿਸੇ ਨੇ? ਠੀਕ ਹੈ। ਜੋੜੇ ਚੋਂ ਕਿੰਨੇ ਛੱਡ ਦੇਗਾ? ਜਮੀ ਫਿਕਸ ਦੱਸ ਦੇ।
ਜੋੜੇ 'ਚੋਂ ਵੀਰੇ ਛੱਡ ਦਾਂਗੇ ਆਪਾਂ ਹਜ਼ਾਰ ਹਜ਼ਾਰ ਛੱਡ ਦਾਂਗੇ ਜੋੜੇ 'ਚ।
ਦੋਨਾਂ ਚੋਂ ਦੋ ਹਜ਼ਾਰ ਅਠਾਹਠ ਅਠਾਹਠ ਦੇ ਭਾਅ ਨੂੰ ਬਹਿ ਗਈਆਂ ਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਅਠਾਹਠ ਅਠਾਹਠ ਦੇ ਪਾਉਂ ਦੇ ਦਾਂਗੇ ਬੱਚੀ।
ਇੱਕ ਨਾਲ ਆ ਗਿਆ ਬੱਚਾ, ਇੱਕ ਨਾਲ ਬੱਚੀ ਆ ਗਈ। ਜੋੜੀ ਦੁੱਧ ਕਿੰਨਾ ਪਾ ਦੂਗੀ?
ਜੋੜੀ ਪਾ ਦੂ ਵੀਰੇ ਚਾਲੀ ਕਿਲੋ ਦੁੱਧ, ਚਾਲੀ।
ਚਾਲੀ ਅਠੱਤੀ ਮੰਨ ਕੇ ਜੋੜੀ ਲੈ ਲਿਓ ਆ, ਕਿਲੋ ਦੋ ਕਿਲੋ ਘਟਾ ਕੇ ਮੰਨ ਕੇ ਲੈ ਜਾਓ ਚਾਹੇ।
ਆਹ ਬੱਚੀ ਵੀ ਬਹੁਤ ਚੰਗੀ ਹੈ ਵੀਰੇ, ਦੇਖਿਆ ਜੇ ਜੇਰ ਪੈਂਡਿੰਗ ਆ, ਜੇਰ ਪੈ ਜੂਗੀ ਹੁਣ ਇਹਦੀ ਪੂਰੀ। ਦੇਖੀ ਇਦਾਂ ਦੇ ਇਦਾਂ ਦੇ ਜੁਗਾੜ ਨਹੀਂ ਲੱਗਦੇ ਜਿੱਦਾਂ ਦਾ ਜੁਗਾੜ ਲੱਗਿਆ ਬੱਚੀ ਨੂੰ।
ਆਰਡਰ ਦੀਆਂ ਸਾਫ਼ ਆ ਗਈਆਂ, ਇਹਦਾ ਆਰਡਰ ਵੀ ਦਿਖਾ।
ਮੂਹਰੋਂ ਦਿਖਾਈ ਕਰੀ ਕਿੱਦਾਂ ਦਾ ਥਣ ਲੇਵੇ ਦੀ, ਕਿੱਦਾਂ ਸਾਫ ਆ, ਕਿੱਦਾਂ ਦਾ ਫਿਟਿੰਗ ਆਰਡਰ ਹਨਾ, ਬਹੁਤ ਸਾਫ ਬੱਚੀ ਆ।
ਠੀਕ ਆ ਗੱਲ। ਆਰਡਰ ਆ ਗਏ ਫੀਟਿੰਗ ਵਾਲੇ ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ ਕੈਮਰਾ। ਤੋਰ ਬਾਈ ਖੋਲ ਕੇ।
ਇਹਦਾ ਸੂਆ ਗੁਰੀ ਪਹਿਲਾ, ਇਹ ਪਲੂਣ ਆ ਬੱਚੀ ਵੀਰੇ।
ਇਹਦਾ ਸੂਆ ਕਿਹੜਾ? ਪਹਿਲਣ। ਕੈ ਕੁ ਦਿਨ ਦੀ ਸੂਈ ਆ?
ਇਹਨੂੰ ਵੀਰੇ ਤੀਜਾ ਦਿਨ ਸੂਈ ਨੂੰ ਆ, ਬੱਚੀ ਆ ਮਗਰ ਜਰਸੀ।
ਨਾਲ ਜਰਸੀ ਦੀ ਬੱਚੀ ਆ ਗਈ ਇਹਦੇ।
ਹਾਂ, ਨਾੜੂਆ ਨਾਲ ਆ ਬੱਚੇ ਦਾ, ਦੇਖ ਗੁਰੀ।
ਠੀਕ ਹੈ ਗੱਲ। ਨਾੜੂਆ ਆ ਗਿਆ ਨਾਲ, ਉਹ ਵੀ ਦਿਖਾ ਦਾਂਗੇ, ਕੋਈ ਚੱਕਰ ਨਹੀਂ। ਦੁੱਧ ਹੁਣ ਕਿੰਨਾ ਕੁ ਹਾਜ਼ਰਾ ਬੋਲਾ ਕਹਿ ਲਈਏ?
ਦੁੱਧ ਵੀਰੇ ਹੁਣ ਇਹ ਥੱਲੇ ਹੋਊਗਾ ਦਸ ਕਿਲੋ, ਦਸ ਜਮਾ ਬਣਾ ਦਾਂਗੇ ਬਾਈ ਲੀਟਰ, ਚਾਹੇ ਬੰਦਾ ਉਹਦੇ ਘਰੋਂ ਲਿਆਵੇ।
ਹੈਗਾ ਦਸ? ਡੰਗ ਦੋ ਡੰਗ
ਦੋ ਅੰਗ ਦੋ ਡੰਗ ਚਾਰ ਟਾਈਮ ਚਵਾ ਦਾਂਗੇ ਵੀਰੇ ਆਪਾਂ।
ਕਿਲੋ ਦੋ ਕਿਲੋ ਘੱਟ ਦੱਸ ਦੇ ਜੇ।
ਨਹੀਂ ਵੀਰੇ, ਵੱਧ ਹੋਊਗਾ, ਘੱਟ ਨਹੀਂ ਕਹਿੰਦੇ, ਦਸ ਤੋਂ ਪਲੱਸ ਹੋਊ ਬਾਈ।
ਠੀਕ ਹੈ ਗੱਲ, ਠੀਕ ਹੈ ਗੱਲ। ਦੂਰੋਂ ਕੋਈ ਆਵੇ ਬੰਦਾ, ਮਤਲਬ ਉਹ ਗੱਲ ਨਾ ਹੋਵੇ ਵੀ ਯਾਰ ਸੱਤ ਅੱਠ ਨਿਕਲੇ।
ਹਾਂ ਬਈ ਗੁਰੀ, ਨਵੀਂ ਨਵੀਂ ਵੱਛੀ ਆ, ਦੰਦਾਂ 'ਚ ਵੈੜ ਆ, ਚਾਰ ਸੂਏ ਅਗਲਾ ਚੋਲੂਗਾ। ਇਹਦਾ ਆਪਾਂ ਭਾਅ ਵੀ ਤੋਕੜਾਂ ਵਾਲੀ ਕਰ ਦੇਣਾ ਗੁਰੀ, ਕੋਈ ਜ਼ਿਆਦਾ ਮੁੱਲ ਨਹੀਂ ਕਰਨਾ, ਤੋਕੜਾਂ ਵਾਲਾ ਭਾਈ ਦੇ ਦਾਂਗੇ ਵੈੜਾ ਆਪਾਂ।
ਠੀਕ ਹੈ ਗੱਲ। ਆ ਲੈ ਚੱਲ ਬਾਈ ਕਮਾ ਕੇ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਸੌ ਨੰਬਰ ਆ ਵੀਰੇ, ਮਾਰ ਕੇ ਦਿਖਾ ਦੇਣਾ। ਤਾਰਾ ਠੰਡੀ ਸੀਲ, ਥੋੜਾ ਜਿਹਾ ਬੱਚਿਆਂ ਦਾ ਕਰਦੀਆਂ ਗੁਰੀਆਂ, ਤਾਜੀ ਸੂਈ ਕਰਕੇ ਬੱਚਿਆਂ ਦਾ ਕਰਦੀਆਂ ਨੇ, ਥੋੜਾ ਜਿਹਾ ਠੰਡੀਆਂ ਸੀਲ ਨੇ ਬੱਚੇ।
ਠੀਕ ਹੈ ਗੱਲ। ਚਵਾਈ ਦੀ ਬਾਈ ਕਹਿੰਦਾ ਹੈਗੀ ਆ ਖਰੀ ਤੇ ਬਾਕੀ ਜਿਹੜੇ ਭਰਾ ਨੇ ਲੈ ਕੇ ਜਾਣੀ ਆ, ਉਹ ਚਾਹੇ ਗੱਬਣ ਖਰੀਦ ਲਿਓ ਬਾਈ ਤੋਂ, ਚਾਹੇ ਤਾਜੀ ਸੂਈ ਖਰੀਦ ਲਿਓ, ਉਹ ਆਪਦੀ ਪਾਸ ਕਰਕੇ ਲੈ ਜਾਓ ਤਸੱਲੀ ਕਰਕੇ।
ਚਵਾਈ ਤਾਂ ਜੇ ਆਪਾਂ ਤੈਨੂੰ ਕਹੇ ਸਾਰੀਆਂ ਦੀ ਚਵਾਈ ਕਰਕੇ ਦਿਖਾ ਦੇਣਾ, ਜਮਾ ਠੰਡੀ ਆ, ਜਿਵੇਂ ਮਰਜ਼ੀ। ਲੈ ਲੈ
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਨਾਲ ਇਹਦੇ ਆ ਗਈ ਜਰਸੀ ਨਸਲ ਦੀ ਬੱਚੀ ਤੇ ਨਾੜੂਆ ਨਾਲ ਆ ਗਰੀ।
ਜਰਸੀ ਦੀ ਬੱਚੀ
ਕਰਾ ਦੇ ਚੈੱਕ ਇੱਧਰਲੇ ਬੰਨੇ ਹੋਏ।
ਪਰਸੋਂ ਸੂਈ ਆ।
ਇਹਦੇ ਪੈਸੇ
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ। ਇਹ ਬੱਚੀ ਆਪਾਂ ਫਿਕਸ ਜੀ ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਅੜਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਹਾਂਜੀ ਸਿਰਫ, ਬਾਅਦ ਚੋਂ ਐ ਨਾ ਕਹਦੀ ਵੀ ਵਿਕ ਗਈ ਹੈ।
ਕਿਵੇਂ ਕਹਿ ਦਾਂਗੇ ਯਾਰ, ਰੋਜ਼ ਹੀ ਮਾਲ ਵੇਚਦੇ ਆ, ਖੜੀਆਂ ਸਾਰੀਆਂ ਵੇਚਣ ਖਾਤਰ ਹੀ ਨੇ, ਮੰਡੀ ਲਾ ਰੱਖੀ ਆ ਬਾਈ।
ਠੀਕ ਹੈ ਗੱਲ। ਮੈਂ ਕਈ ਭਰਾ ਕਮੈਂਟਮੈਂਟ ਕਰਨਗੇ ਵੀ ਅੜਤਾਲੀ ਦੀ ਮਿਲਦੀ ਨਹੀਂ, ਕਿੰਨਾ ਦੁੱਧ ਪਾਊਗੀ?
ਨਾ ਨਾ ਵੀਰੇ, ਅੜਤਾਲੀ ਦੀ ਬੱਚੀ ਦੇ ਦਾਂਗੇ ਵੀਰੇ ਆਪਾਂ। ਦੁੱਧ ਪਾ ਦੂ ਵੀਰੇ ਚੌਦਾਂ ਕਿਲੋ ਮੰਨ ਕੇ ਲੈ ਲਓ ਜਿਹੜਾ ਮਰਜ਼ੀ।
ਦਸ ਹੈਗਾ ਅੱਜ।
ਦਸ ਨੈਟ ਆ ਬਾਈ, ਚਾਰ ਟਾਈਮ ਬਣਾ ਕੇ ਦੂੰਗਾ
ਠੀਕ ਹੈ ਗੱਲ। ਜਿੰਨਾ ਦੁੱਧ ਅੱਜ ਹਾਜ਼ਰ ਹੈ ਓਨਾ ਦੁੱਧ ਡੰਗ ਤੋਂ ਡੰਗ ਚੋ ਕੇ ਲੈ ਜਿਓ।
ਗੁਰੀ। ਮੈਂ ਬਾਹਲਾ ਨਹੀਂ ਕਹਿੰਦਾ ਤੇਰੀ ਵੀਡੀਓ ਤੇ ਮੈਂ
ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਲੈਣੀ ਹੁੰਦੀ ਆ ਯਾਰ ਵੀ ਸਾਡੇ ਘਰੇ ਆ ਕੇ ਇਹ ਕਿੰਨਾ ਪਾ ਦੂ, ਸਾਡੀ ਸੇਵਾ ਕਿੱਦਾਂ ਦੀ ਆ ਜਾਂ ਸਾਡਾ ਰੱਖ ਰਖਾਵ ਕਿੱਦਾਂ ਦਾ ਪਸ਼ੂਆਂ ਦਾ।
ਹੁਣ। ਹਾਂ ਗੁਰੀ, ਐ ਮੰਨ ਲਾ ਵੀ ਆਪਾਂ ਹਫਤੇ 'ਚ ਆਪਣੀਆਂ ਦੋ ਵੀਡੀਓ ਹੁੰਦੀਆਂ, ਦਸ ਗਾਂ ਤਾਂ ਆਪਣੀ ਵੀਡੀਓ 'ਚ ਹੁੰਦੀਆਂ ਨੇ, ਠੀਕ ਆ।
ਠੀਕ ਹੈ ਗੱਲ।
ਤੈਨੂੰ ਅੱਜ ਤੱਕ ਕਿਸੇ ਦਾ ਫੋਨ ਆਇਆ ਆਪਣਾ ਦੁੱਧ ਵਿਕ ਜਾ?
ਆ ਲਾਂਬਾ ਹਜੇ ਤੱਕ ਤਾਂ ਕਿਸੇ ਦਾ ਆਇਆ ਨਹੀਂ।
ਫੇਰ ਮੈਂ ਵੀਡੀਓ 'ਚ ਬਾਹਲਾ ਨਹੀਂ ਕਹਿੰਦਾ, ਮੈਂ ਚਾਰ ਪੰਜ ਸੌ ਗਾਂ ਵੇਚਤੀ ਹੋਣੀ ਆ ਜਮਾ ਨਾਰਮਲੀ।
ਇਹ ਆ ਗਈ, ਠੀਕ ਹੈ ਗੱਲ। ਇਹ ਆ ਗਈ ਤਿੰਨ ਨੰਬਰ ਤੇ, ਤੇ ਵੀਡੀਓ ਹੋ ਜੋ ਲੰਬੀ ਹੋਣਾ ਜਾਂ ਚਾਰ ਨੰਬਰ ਵਾਲੀ ਤੇ ਇਹ ਗੱਬਣ ਲੱਗਦੀ ਆ।
ਹਾਂ, ਇਹਦਾ ਸੂਆ ਦੂਜਾ ਵੀਰੇ ਗੁਰੀ, ਗੱਬਣਾ ਬੱਚੀ, ਸਫਾਈ ਸਫੂਈ ਦੇਖੀ ਬੱਚੀ ਨੂੰ ਕਿੱਦਾਂ ਦਾ ਅੰਗ ਲੱਗਿਆ, ਡਿਜ਼ਾਈਨ ਲੇਵਾ ਦੇਖੀ ਕਿੱਦਾਂ ਦਾ ਬੱਚੀ ਦਾ।
ਸੂਆ ਦੂਜਾ ਤੇ ਲੱਗਦੀ ਪਹਿਲਣਾ ਵਰਗੀ ਆ ਥੱਲੇ ਹਨਾ, ਹੈ ਪਹਿਲਣੀ ਨਾ ਹੋਵੇ ਕਿਤੇ, ਦੇਖ ਲਾ।
ਸੂਆ ਦੂਜਾ ਲੱਗਦੀ ਪਹਿਲਾਂ ਨਾ, ਪਰ ਇਹ ਦੂਜੇ ਆ ਵੀਰੇ, ਦੂਜੇ ਆ। ਨਹੀਂ ਨਹੀਂ ਦੂਜੇ ਆ ਵੀਰੇ, ਦੂਜੇ ਆ। ਇਹ ਹਲਕੀ ਆ, ਐਰ ਸੈਰ ਦੇ ਟੱਚ 'ਚ ਕਹਿ ਸਕਦੇ ਆਪਾਂ ਨੂੰ।
ਠੀਕ ਹੈ ਗੱਲ।
ਹਾਂ
ਜਿੱਦਾਂ ਕੰਨ ਆ ਗਏ, ਕੰਨਾਂ ਦਾ ਕਲਰ ਆ ਗਿਆ।
ਹਾਂ, ਕੰਨ ਆ ਗਏ, ਐਰ ਸੈਰ 'ਚ ਕਹਿ ਸਕਦੇ ਆ। ਹਾਂ, ਕ੍ਰੋਸ ਆ ਗਈ ਯਾਰ ਬਈ, ਮੂਹਰੇ ਗਰਮੀ ਸਰਦੀ ਚੱਲਣ ਵਾਲੀ ਆ, ਸਫਾਈ ਹੈ, ਜਿੰਨੇ ਅੰਗ ਲੱਗਿਆ ਡਿਜ਼ਾਈਨ ਲੱਗਿਆ ਸੋਹਣੇ ਆ।
ਦੰਦਾਂ ਦੰਦਾਂ 'ਚ ਕਿਵੇਂ ਆ? ਦੰਦਾਂ 'ਚ ਕਿਵੇਂ ਆ ਇਹ?
ਦੰਦ ਬਈ ਚੈੱਕ ਨਹੀਂ ਕਰੇ ਗੁਰੀ ਇਹਦੇ।
ਠੀਕ ਆ ਗੱਲ। ਹਾਈਟ ਹਾਈਟ ਇਹਦੀ ਆ ਗਈ ਮੀਡੀਅਮ ਆਮ ਗਾਵਾਂ ਦੀ ਹੁੰਦੀ ਆ।
ਗੁਰੀ ਪਾਊਡਰਾਂ ਦੇ, ਹਾਂ ਗੁਰੀ ਪਾਊਡਰਾਂ ਦੀਆਂ ਪਲੀਆਂ ਹੋਈਆਂ, ਚਮਕ ਵਾਲੀਆਂ ਨੇ ਬੱਚੇ, ਕੋਈ ਰੁੱਖੀ ਨਹੀਂ ਹੈਗੀ ਆਪਣੇ ਕੋਲੇ ਗਾਂ।
ਆਰਡਰ ਦੀ ਆਰਡਰ ਦੀ ਸ਼ੇਪ ਬਹੁਤ ਸੋਹਣੀ ਆ, ਬਿਲਕੁਲ ਨਾਲ ਲੱਗਮਾ ਗਾਵਾਂ 'ਚ। ਮੈਂ ਤੁਹਾਨੂੰ ਅਕਸਰ ਦੱਸਦਾ ਹੁੰਨਾ ਵੀ ਜਿਹੜਾ ਨਾਲ ਲੱਗਮਾ ਆਰਡਰ ਆ ਗਾਵਾਂ ਦਾ ਉਹੀ ਕਾਮਯਾਬ ਰਹਿੰਦਾ, ਟੁੱਟਮਾ ਲੇਵਾ ਕਾਮਯਾਬ ਨਹੀਂ ਹੁੰਦਾ ਕਦੇ ਵੀ।
ਠੰਡੀ ਸੀ ਦੇਖੀ, ਨਾੜਾਂ ਦੇਖੀ ਕਿੱਦਾਂ, ਨਾੜਾਂ ਦੇਖੀ ਗੁਰੀ ਕਿੱਦਾਂ ਦੀਆਂ ਨੇ ਬੱਚੀ ਨੂੰ। ਲੈ ਦੇਖ,
ਦਿਖਾ ਦੇ ਗਰੀ ਇੱਥੋਂ ਨੇੜੇ ਲਾ ਕੇ, ਬਿਊਟੀ ਵਾਲੇ ਪੱਖ 'ਚ ਵੀ ਆ ਗਈ ਤੇ ਬਾਕੀ ਉਦਾਂ ਬੱਚੀ ਯਾਰ ਬਣੂਗੀ ਵੀ ਚੰਗੀ ਤੇ ਬਿਲਕੁਲ ਨਾਲ ਲੱਗਮਾ ਜਾਂ ਲੇਵਾ ਰੱਖੂ, ਸੁਭਾਅ ਦੀ ਠੰਡੀ ਆ ਗਈ ਵੀਰੇ ਜਮਾ।
ਠੰਡੀ ਹੈ ਬਿਲਕੁਲ ਸ਼ਾਂਤ ਆ। ਚੱਲ ਪੁੱਤ।
ਅੱਲਾ ਚੱਲ ਬਾਈ। ਸੂਆ ਬਾਈ ਕਹਿੰਦਾ ਦੂਜਾ, ਪਰ ਭੁਲੇਖਾ ਪਹਿਲਣ ਦਾ ਪਾਉਂਦੀ ਹੈ ਜਿਹੜੇ ਹਿਸਾਬ ਨਾਲ ਲੇਵੇ ਦਾ ਰੰਗ ਆ, ਡਿਜ਼ਾਈਨ ਆ, ਥਣ ਦਾ ਸਾਈਜ਼ ਆ ਗਿਆ।
ਹਾਂਜੀ ਹਾਂਜੀ ਵੀਰੇ। ਬਾਈ ਇਹ ਜਿਵੇਂ ਦਸ ਇਹ ਪਾ ਦੂ ਵੀਰੇ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਲਓ, ਉਹ ਤਾਂ ਵੀਹ ਦੇਣਾ, ਸਤਾਰਾਂ ਅਠਾਰਾਂ ਮੰਨ ਕੇ ਜਿਹੜਾ ਮਰਜ਼ੀ ਲੈ ਲਓ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਜੀ? ਸਟਰਕਚਰ ਆ ਗਿਆ ਚੌੜਾ ਉੱਤੋਂ ਢਾਂਚਾ ਹਨਾ, ਹਾਈਟ ਆ ਗਈ ਮੀਡੀਅਮ।
ਹਾਂਜੀ ਹਾਂਜੀ ਵੀਰੇ, ਬਾਡੀ ਬੂਡੀ ਬਹੁਤ ਸੋਹਣੀ ਹੈ ਬੱਚੀ ਨੂੰ, ਹਾਈਟ ਵਾਲੀ। ਹਾਂ ਦੇਖੀ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹ ਆਪਾਂ ਦੋ ਘੱਟ ਸੱਤਰ ਦੀ ਬੱਚੀ ਦੇ ਦਾਂਗੇ ਵੀਰੇ, ਥਰਡ ਦੀ।
ਪੈਸੇ ਦੇ ਗੱਗੀ ਅਠਾਹਠ ਦੀ ਇਹ ਬਾਈ ਕਹਿੰਦਾ ਦੇ ਦਾਂਗੇ ਅਠਾਹਠ ਦੀ। ਇਹ ਆ ਗਈ ਚਾਰ ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਤੇ ਬਾਡੀ ਵਾਲੇ ਪੱਖ ਤੋਂ ਆ ਵੀ ਫੁੱਲ ਮਜ਼ਬੂਤ ਆ ਗਈ। ਇਹ
ਇਹ ਤਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਜਿਸ ਨੇ ਦਸ ਲੱਖ ਦੀ ਮੈਂ ਲੈ ਲਈ ਚਾਹੇ ਗਾਂ ਲੈ ਲਈ, ਇੱਕ ਬਰੋਬਰ ਹੀ ਆ।
ਇਹ ਆ ਗਈ ਇਹ ਆ ਗਈ ਪੰਜ ਨੰਬਰ ਤੇ, ਇਹਦਾ ਆਰਡਰ ਦਿਖਾ ਗਿਆ ਜੀ।
ਠੰਡੀ ਸੀ ਬਿਲਕੁਲ ਠੰਡੀ। ਲੈ ਦੇਖੀ, ਲੈ ਦੇਖੀ ਆਰਡਰ ਫਾੜੀਆਂ ਵਾਲਾ ਆਰਡਰ ਹੈ, ਜਿਵੇਂ ਅੰਗਰੇਜ਼ਾਂ ਦੀਆਂ ਗਾਵਾਂ ਦੇ ਹੁੰਦਾ ਗੁਰੀ, ਚੌੜਾ ਆਰਡਰ, ਸਾਫ ਸੁਥਰੀ ਜਮਾ ਸਟੈਚ
ਤੋਰ ਖੋਲ ਕੇ ਬਾਈ, ਚੌੜਾ ਆਰਡਰ ਰੱਖੂਗੀ ਪੂਰਾ, ਉੱਤੋਂ ਬਿਲਕੁਲ ਸਟੇਟ ਆ ਗਈ ਬਿਲਕੁਲ।
ਉੱਤੋਂ ਜਮਾ। ਕਲਰ ਦੇਖ ਲੈ ਗੁਰੀ, ਪ੍ਰਿੰਟ ਦੇਖ ਕਿਦਾਂ ਦਾ ਲੱਗਿਆ ਬੱਚੀ ਨੂੰ, ਰੰਗਬਾਜ਼ ਕਿਦਾਂ ਦਾ ਬੱਚੀ ਨੂੰ, ਚਮਕ ਚੁਮਕ ਬਹੁਤ ਆ ਬੱਚੀ ਨੂੰ।
ਇਹ ਚਮਕ ਚਮਕ ਗੱਗੀ ਕਹਿੰਦਾ ਇਹਦੇ 'ਚ ਆ ਗਈ ਫੁੱਲ, ਕਿਉਂਕਿ ਉਹ ਸਾਹਮਣੇ ਵਾਲੀ ਚੀਜ਼ ਆ, ਲੁਕਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਇਹ।
ਹਾਂ ਹੈ ਵੀ ਵੱਡੀ ਆ ਗੁਰੀ,
ਤੇ ਸੁਭਾਅ ਦੀ ਠੰਡੀ ਆ, ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਬੱਚੀ ਦੀ। ਤੇ ਬਿਊਟੀ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ।
ਪਿੱਛੋਂ ਦਿਖਾ ਗੁਰੀ, ਲੇਵਾ ਦਿਖਾਈ, ਬਣਨਾ ਬਹੁਤ ਆ। ਲੈ
ਤੇ ਬਾਕੀ ਉਦਾਂ ਦੀ ਕੁਆਲਿਟੀ ਦੀ ਗੱਲ ਕਰ ਲਈ, ਆਰਡਰ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ, ਇਹਨੂੰ ਯਾਰ ਚਾਹੇ ਤੁਸੀਂ ਮਤਲਬ ਗਰਮੀ ਸਰਦੀ ਵਾਲਾ ਸੀਨ ਨਹੀਂ ਹੋਊਗਾ ਕੋਈ ਵੀ, ਜਿੱਥੇ ਮਰਜ਼ੀ ਬੰਨੀ ਰੱਖਿਓ ਇਹਨੂੰ।
ਮੈਂ ਕਹਣਾ ਜਿੱਥੇ ਮਰਜ਼ੀ ਬੰਨ ਕੇ ਚੋਲਿਓ ਬਾਈ ਗੁਰੀ ਯਾਰ।
ਲੈ ਚੱਲ ਬਾਈ ਘੁਮਾ ਕੇ। ਸੂਆ ਕਿਹੜਾ ਦੱਸਿਆ ਤਾਂ ਗੱਗੀ?
ਇਹਦਾ ਸੂਆ ਜਮਾ ਓਰੀਜਨਲ ਦੂਜਾ ਵੀਰੇ, ਜਮਾ ਦੂਜਾ।
ਪਿਓਰ ਦੂਜਾ।
ਉਹ ਤਾਂ ਬਾਈ ਜਦੋਂ ਆ ਕੇ ਕੋਲੇ ਆ ਕੇ ਪਤਾ ਲੱਗੂ, ਵੀਡੀਓ ਨੂੰ ਕੋਲੇ ਚੰਗੀਆਂ ਲੱਗਣਗੀਆਂ ਇਹ ਤੋਂ।
ਦੰਦ ਤਾਂ ਨਹੀਂ ਕਰੇ ਚੈੱਕ? ਠੀਕ ਹੈ ਗੱਲ। ਦੰਦ ਤਾਂ ਨਹੀਂ ਦੇਖੇ?
ਦੰਦ ਨਹੀਂ ਚੈੱਕ ਕਰੇ ਵੀਰੇ ਯਾਰ।
ਆਰਡਰ ਕੁਆਲਿਟੀ ਸੌ ਦੀ ਸੌ ਹੁੰਦੀ ਆ ਬਾਈ ਹੋਰਾਂ ਦੀ, ਤੇ ਥਣ ਦਾ ਸਾਈਜ਼ ਉਹ ਚੀਜ਼ਾਂ ਤੁਹਾਨੂੰ ਚੈੱਕ ਕਰਨ ਦੀ ਲੋੜ ਨਹੀਂ ਪੈਂਦੀ।
ਹਾਂਜੀ ਵੀਰੇ, ਇਹਦਾ ਗੁਰੀ ਮੁੱਲ ਵੀ ਆਪਾਂ ਹੈਰਾਨ ਕਰਨ ਵਾਲੀ ਕਰ ਦਾਂਗੇ, ਜ਼ਿਆਦਾ ਮੁੱਲ ਨਹੀਂ ਕਰਦੇ ਆਪਾਂ ਇਹਦਾ।
ਗੱਲ ਬਾਡੀ ਬੂਟੀ ਦੇਖ ਲਿਆ ਕਰੋ। ਕਿੰਨੇ ਦੇ ਦਾਂਗੇ?
ਜਿੰਨਾ ਬੱਚੀ ਦਾ ਹਨਾ ਮੁੱਲ ਦਾ ਦੇਖ ਅੱਸੀ ਕਰਾ ਲਾ, ਪਚਾਸੀ, ਨੱਬੇ, ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਤਾਂ ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ, ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ।
ਹਾਂਜੀ, ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ ਬਹੱਤਰ ਹਜ਼ਾਰ ਦੀ। ਇਹ ਪੰਜ ਨੰਬਰ ਤੇ ਆ ਗਈ।
ਹਾਂਜੀ ਵੀਰੇ,
ਤੇ ਹੁਣ ਮਾਰਦੇ ਗਰੀ ਛੇ ਨੰਬਰ ਵਾਲੀ ਤੇ ਕੈਮਰਾ।
ਇਹ ਬਰੀਡ ਵਾਲੀ ਬੱਚੀ ਹੈ ਵੀਰੇ, ਕੁਆਲਿਟੀ ਵਾਲੀ ਦੇਖੀ।
ਆਰਡਰ ਕਵਾ ਆਰਡਰ ਆਰਡਰ ਕੁਆਲਿਟੀ ਇਹਦੀ ਇਹਦੀ ਵੀ ਕਰਾ ਦੇ ਚੈੱਕ ਇੱਥੋਂ।
ਲੈ ਲੈ ਤੋਰ ਦੇ ਬਾਈ ਮੜੀ ਜਿਹੀ ਬੱਚੀ, ਠੰਡੀਆਂ ਸੀਲ ਨੇ ਸਾਰੀਆਂ ਬੱਚੀਆਂ,
ਤੋਰ ਖੋਲ ਕੇ ਇਹਨੂੰ ਵੀ। ਕੱਦ ਕਾਠ ਇਹਨਾਂ ਦਾ ਫੁੱਲ ਆ ਗਿਆ ਦੋ ਤਿੰਨ ਗਾਵਾਂ ਦਾ, ਇਹਦਾ ਵੀ ਫੁੱਲ ਵੱਡਾ ਆ ਗਿਆ।
ਫੁੱਲ ਆ ਵੀਰੇ।
ਗਾਂ ਵਾਲੇ ਨੰਬਰ ਵਾਲੀ ਦੋ ਦੰਦ।
ਇਹ ਦੋਂਦੀ ਹੈ, ਇਹ ਦੋ ਦੰਦ ਚੈੱਕ ਕਰਵਾਉਂ ਬਾਈ ਜਮਾ।
ਇਹ ਕਿਵੇਂ ਆ?
ਇਹ ਵੀਰੇ ਚੈੱਕ ਨਹੀਂ ਕਰੇ ਦੰਦ ਗੁਰੀ ਆਪਾਂ ਇਹਦੇ।
ਠੀਕ ਹੈ ਗੱਲ।
ਹਾਂ, ਇਹਦਾ ਵੀ ਸੂਆ ਦੂਜਾ ਗੁਰੀ।
ਤੋਰ ਬਾਈ ਐਨ। ਸੂਆ ਦੂਜਾ, ਦਿਨ ਕਿੰਨੇ ਕੱਢੂ?
ਇਹ ਵੀਰੇ ਐ ਮੰਨ ਲਓ ਪੰਜ ਚਾਰ ਦਿਨ ਤਿਆਰੀ ਚ, ਪੰਜ ਚਾਰ ਦਿਨ ਲਊ ਬੱਚੀ, ਦੁੱਧ ਦੇ ਦੂ ਵੀਹ ਕਿਲੋ ਗੁਰੀ।
ਵੀਹ ਜਿਹੜੇ ਹਿਸਾਬ ਨਾਲ ਢਾਂਚਾ ਦੇਣ ਦਾ ਹੱਕ ਤਾਂ ਇਹਦਾ ਹੈਗਾ ਵੀਹ ਕਿਲੋ।
ਹਾਂ
ਤੇ ਬਾਕੀ ਭਰਾਵਾਂ ਨੇ ਉਹੀ ਗੱਲ ਆ ਵੀ ਜੱਜਮੈਂਟ ਤੇ ਹਨਾ, ਉਹਨਾਂ ਦੀ ਜੱਜਮੈਂਟ ਤੇ ਜੱਜਮੈਂਟ ਤੇ ਡਿਪੈਂਡ ਕਰਦਾ ਹੁੰਦਾ।
ਦੇਖੀ ਕਿੱਦਾਂ ਠੰਡੀ ਠੰਡੀ ਸੀਲ ਦੇਖੀ ਗੁਰੀ, ਲਈ ਮਾੜਾ ਵੀਰੇ ਨੇੜੇ ਕੈਮਰਾ, ਦੇਖੀ ਕਿੱਦਾਂ ਦੀਆਂ ਨਾੜਾਂ ਲੱਗੀਆਂ, ਕਿੱਦਾਂ ਥਣ ਲੱਗਿਆ ਬੱਚੀ ਨੂੰ, ਦੇਖੀ ਨਾੜਾਂ ਨੂੜਾਂ ਕਿੰਨੀ ਸਾਫ ਸੁਥਰੀ ਬੱਚੀ ਆ ਗੁਰੀ।
ਤੇ ਸੁਭਾਅ ਦੀ ਠੰਡੀ ਹੈ ਨਾ,
ਆਪਣੀ ਜਿਹੜੀ ਮਰਜ਼ੀ ਗਾਂ ਥੱਲੇ ਜਿਹਦਾ ਜਿਹਦਾ ਜੀ ਕਰਦਾ ਐਵੇਂ ਜਿਹੜੀ ਬਹਿ ਜੇ ਨਿਆਣਾ ਪਾ ਕੇ, ਤਾਂ ਵੀ ਨਹੀਂ ਹਲਦੀ।
ਤੇ ਸੁਭਾਅ ਦੀ ਆ ਗਈ ਜਮੀ ਜਮੀ ਠੰਡੀ, ਹਾਲੇ ਕੱਢੂਗੀ ਦੇਣਾ ਨਾ।
ਹਾਂ ਜਮੇ ਠੰਡੀ ਆ ਗਈ, ਕੱਢੂਗੀ ਵੀਰੇ ਦੇਣਾ, ਸਾਫ ਸੁਥਰੀ ਆ ਯਾਰ। ਦੇਖੀ ਲੈ ਥਣ ਲੈ ਵੀ ਸਾਫ ਆ ਬੱਚੀ।
ਆ ਲੈ ਚੱਲ ਬਈ ਇਹਨੂੰ ਇੱਥੋਂ ਦਿਖਾ ਦੀ ਯਾਰੀ। ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਪ੍ਰਿੰਟਿੰਗ 'ਚ ਵੀ ਆ ਗਈ। ਜੇ ਕਿਸੇ ਸੱਜਣ ਨੇ ਤੋਂ ਬੱਚੇ ਜੇ ਆਪਾਂ ਗੱਲ ਕਰ ਲਈ ਅੱਗੇ ਨਾ ਚੰਗੇ ਲੈਣੇ ਆ, ਓਰੀਜਨਲ ਕਹਿ ਲਈਏ ਆਪਾਂ ਪੰਜਾਬੀ 'ਚ, ਵੀ ਜਿਹੜੇ ਭਰਾ ਹੁੰਦੇ ਨੇ ਵੀ ਚੰਗੇ ਸੀਮਨ ਦੇ ਬੱਚੇ ਲੈਣੇ ਆ, ਉਹ ਇਹ ਦੋ ਗਾਵਾਂ ਆ ਗਈਆਂ ਆ, ਦੋ ਤਿੰਨ ਗਾਵਾਂ ਇਹਨਾਂ ਦੇ ਸੈਕਸਡ ਸੀਮਨ ਲਵਾ ਕੇ ਬੱਚੇ ਵੀ ਚੰਗੇ ਲੈ ਸਕਦੇ ਆ ਇਹਨਾਂ ਤੋਂ।
ਹਾਂ ਆ ਮੜਾ ਫੋੜਾ ਲਈ ਯਾਰ ਲੈ। ਹਾਂਜੀ ਵੀਰੇ, ਇਹ ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ, ਸੱਤਰ ਤੇ ਬਹੱਤਰ, ਦੋ ਹਜ਼ਾਰ ਛੱਡ ਦਾਂਗੇ ਉਤਲਾ, ਜੇ ਜੋੜਾ ਲੂ ਇੱਕ ਚਾਲੀ ਦਾ ਦੇ ਦਾਂਗੇ।
ਇਹਦਾ ਰੇਟ ਕੀ ਰਹੂਗਾ? ਇੱਕ ਚਾਲੀ ਦਾ ਜੋੜਾ।
ਐ ਆਪਾਂ ਕੋਈ ਜੇਬ 'ਚ ਗਿਣ ਕੇ ਨਹੀਂ ਪਾਏ, ਮਾਣ ਤਾਣ ਕਰਾਂਗੇ ਬਾਈ, ਫੋਨ ਲਾਊ ਜਿਹੜਾ ਬੰਦਾ।
ਠੀਕ ਆ ਗੱਲ।
ਹਾਂਜੀ ਵੀਰੇ,
ਇਹਦਾ ਕੱਦ ਦਿਖਾ ਪਹਿਲਾਂ ਗਰੀ ਨਾਲ ਖੜ ਕੇ ਯਾਰ।
ਫੁੱਲ ਕਰਦਾ ਵੀਰੇ, ਸਾਰੀਆਂ ਨੂੰ ਵੱਡੀ ਕਹਿ ਸਕਦੇ ਜਿੰਨੀਆਂ ਵੀਡੀਓ 'ਚ ਦਿਖਾਈਆਂ ਆਪਾਂ।
ਠੀਕ ਆ ਗੱਲ।
ਹਾਂ
ਨਹੀਂ ਮੈਂ ਵੀਡੀਓ ਵਾਲਿਆਂ ਤੇ ਇਲਜ਼ਾਮ ਲੱਗ ਗਿਆ ਤਾਂ ਵੀ ਛੋਟੀਆਂ ਨੂੰ ਵੱਡੀਆਂ ਬਣਾਉਂਦੇ ਆ।
ਦੇਖੀ ਲੇਵਾ, ਦੇਖੀ ਪਹਿਲਾਂ ਕਿਵੇਂ ਪੱਟਿਆ। ਲੈ ਮੁੰਡੇ ਲਿਆ ਜੇ ਦੰਦ ਦਿਖਾਈ ਬੱਚੀ,
ਆ ਲੈ ਆ। ਤੇ ਆਰਡਰ ਰੱਖੂਗੀ ਫੁੱਲ ਚੌੜਾ ਤੇ ਲੈਗ ਸਕੋਰ ਦੀ ਰਹੂਗੀ ਫੁੱਲ ਮਜ਼ਬੂਤ।
ਲਿਆ ਫੁੱਲ ਚੌੜਾ, ਸੁੱਖ ਰੱਖੇ ਪ੍ਰਮਾਤਮਾ ਜੀ। ਪਹਿਲੇ ਸੂਏ ਪੱਚੀ ਕਿਲੋ ਦੇਣਾ ਇਹਨੇ,
ਇੱਥੇ ਰੋਕ ਲਾ ਲੈ, ਛੇਤੀ ਲਿਆਏ ਨੇ, ਬਾਲਾ ਚਿਰ ਗਰੀ ਖੜਨਾ ਨਹੀਂ, ਉਹ ਜ਼ੋਰ ਬਾਲੇ ਇਹ ਚ। ਲੈ ਲੈ ਜਾ ਲੈ।
ਦੋਂਦੀ ਆ ਬਾਈ, ਢਾਈ ਸਾਲਾਂ ਦੀ ਆ ਗੁਰੀ।
ਠੀਕ ਹੈ ਗੱਲ।
ਚਲੋ ਸ਼ੇਰਾ,
ਦੰਦਾਂ ਚ ਆ ਗਈ ਦੋ ਦੰਦ, ਉਹ ਤੁਹਾਨੂੰ ਚੈੱਕ ਆਪਾਂ ਨੇ ਕਰਾਏ ਦਿੱਤੇ। ਇਹਦਾ ਫਾਰਮ ਵਾਲੇ ਦੇ ਵੀ ਕੰਮ ਦੀ ਰਹੂਗੀ ਜੇ ਕਿਸੇ ਫਾਰਮ ਵਾਲੇ ਸੱਜਣ ਨੇ ਲੈਣੀ ਆ। ਕਿੰਨੇ ਦਿਨ ਕੱਢੂਗੀ ਇਹ?
ਇਹ ਗੁਰੀ ਹਫਤੇ ਤੋਂ ਉੱਪਰ ਲੈ ਜੂ ਵੀਰੇ ਹਜੇ।
ਇੱਕ ਹਫ਼ਤੇ ਤੋਂ।
ਹਾਂ ਬਣਨਾ ਬਹੁਤਾ ਗੁਰੀ, ਦੇਖੀ ਅੱਡਰ ਚੌੜਾ ਕਿਵੇਂ ਕੱਟਿਆ, ਪਹਿਲਾਂ ਨੇ ਨਹੀਂ ਪੜਦੀ ਨਹੀਂ, ਬਹੁਤ ਅੱਡਰ ਚੌੜਾ ਪੱਟਿਆ, ਚੰਗੀ ਸਾਂਭ ਚੋਂ ਬੂਡਰਾਂ ਦੀ ਪਲੀ ਹੋਈ ਵੱਛੀ ਆ। ਲੈ ਦੁੱਧ ਸੁੱਖ ਰੱਖੇ ਪ੍ਰਮਾਤਮਾ, ਮੇਰੇ ਹਿਸਾਬ ਨਾਲ ਪੱਚੀ ਕਿਲੋ ਦੇ ਦੂ ਪਹਿਲਾਂ, ਬਿਲਕੁਲ ਸ਼ਾਂਤ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ? ਤੇ ਤੇ ਸੁਭਾਅ ਦੀ ਠੰਡੀ ਆ ਜਿਹੜੇ ਹਿਸਾਬ ਨਾਲ, ਬਾਡੀ ਬੂਡੀ ਐਡੀ ਆ ਨਾ।
ਹਾਂ ਹਾਂ ਲੈ ਦੋ ਦੰਦ ਬੱਚਾ, ਜਿਵੇਂ ਗੁਰੀ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ ਦੋ ਦੰਦ ਬੱਚਾ, ਉਹ ਵੀ ਬੱਚਾ ਬਹੁਤ ਚੰਗਾ ਸੀਗਾ।
ਲੈਗ ਸਕੋਰ ਦਿਖਾ ਦੀ ਗੈਰੀ ਇਹਦਾ, ਉਹ ਲੈਗ ਸਕੋਰ ਬੜਾ ਮਜ਼ਬੂਤ ਆ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ,
ਸਾਰੇ ਹੀ ਮਜ਼ਬੂਤ, ਢਾਂਚਾ ਪੂਰਾ, ਜਿਵੇਂ ਕੱਦ ਵਜਨ ਹਾਈਟ ਕਿੰਨੀ ਆ ਦੇਖੀ। ਲੈ ਲੈ ਦੰਦ ਫੇਰ ਚੈੱਕ ਕਰਾ ਦੇ, ਵਾਲਾ ਕਹਿੰਦਾ ਦੋ ਦੰਦ ਐਡੀ ਹੁੰਦੀ ਨਹੀਂ।
ਉਸ ਹਿਸਾਬ ਨਾਲ ਹੀ ਲੈਗ ਸਕੋਰ ਦੀ ਮਜ਼ਬੂਤ ਆ। ਹਾਂ, ਲੱਤਾਂ ਵਾਲੇ ਪੱਖ ਤੋਂ ਵੀ ਓਨੀ ਮਜ਼ਬੂਤ ਆ ਗਈ ਜਿੰਨਾ ਮਜ਼ਬੂਤ ਇਹਦਾ ਉੱਤੋਂ ਆ ਗਿਆ ਸਟਰਕਚਰ।
ਲੈ ਹਾਂ
ਤੇ ਕੱਦ ਆ ਗਿਆ ਇਹਦਾ ਫੁੱਲ ਵੱਡਾ, ਤੇ ਬੱਚੇ ਤੋਂ ਤੁਸੀਂ ਟੌਪ ਦੇ ਤਿਆਰ ਕਰ ਸਕਦੇ ਹੋ ਅੱਗੇ ਸੈਕਸ ਸੈਕਸਡ ਸੀਮਨ ਜਿਹੜਾ ਮਰਜ਼ੀ ਲਵਾ ਦਿਓ ਇਹਨੂੰ।
ਫੁੱਲ ਵੱਡਾ ਜਮਾ। ਮਾਲਕ ਨੇ ਕਹਿ ਕੇ ਤਾਂ ਸੈਕਸਡ ਕਿਹਾ, ਪਰ ਬਈ ਆਪਾਂ ਕਹਿੰਦੇ ਨਹੀਂ ਪਹਿਲਾਂ ਵਾਲੀ ਵਿਕੂ ਗੁਰੀ, ਪਹਿਲਾਂ ਨੇ ਬੱਚੀ ਦਿੱਤੀ ਸੀ ਗਾਣੇ ਉਹਨੇ ਵੀ।
ਠੀਕ ਆ ਜਿਹੜੀ ਆਪਾਂ ਮੇਰਾ ਖਿਆਲ ਕੱਲ ਪਰਸੋਂ ਪਾਈ ਸੀ ਨਾ।
ਹਾਂ, ਪਰਸੋਂ ਵੇਚੀ ਦੀ ਬੱਚੀ, ਹਜੇ ਤੱਕ ਫੋਨ ਆਈ ਜਾਂਦਾ, ਬਹੁਤ ਡਿਮਾਂਡ ਸੀ ਦੋ ਦੰਦ ਬੱਚੀ ਦੀ, ਬਹੁਤ ਵਧੀਆ ਵਿਕੀ ਬੱਚੀ ਉਹ।
ਇਹਦੇ ਪੈਸੇ ਕਿੰਨੇ ਕੁ ਮੰਗੇਗਾ ਫਿਰ ਹੁਣ
ਇਹਦਾ ਗੁਰੀ ਮੁੱਲ ਕਰਾ ਲਾ, ਸਵਾ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ ਹਨਾ। ਬੱਸੀ ਆਪਾਂ ਬਿਆਸੀ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ, ਦੋ ਹੋਰ ਛੱਡ ਦਾਂਗੇ, ਅੱਸੀ ਦੀ ਬੱਚੀ ਦੇ ਦਾਂਗੇ।
ਪੂਰੇ ਦੀ? ਦੇ ਦੇਗਾ ਅੱਸੀ?
ਦੇ ਦਾਂਗੇ ਵੀਰੇ ਅੱਸੀ ਦੀ ਦੇ ਦਾਂਗੇ ਵੀਰੇ, ਕੀ ਗੱਲ ਆ, ਵੀਡੀਓ ਪਈ ਆ ਸਾਹਮਣੇ, ਕਹਿੰਦੇ ਅੱਸੀ ਦੇ ਦਾਂਗੇ ਬਈ, ਜਿਹੜਾ ਮਰਜ਼ੀ ਫੋਨ ਲਾਇਓ, ਅੱਸੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਦੇਖ ਲਾ ਹੈ। ਠੀਕ ਹੈ, ਇਹ ਮਿਲ ਜੂ ਸੱਜਣੋ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ।
ਅੱਸੀ ਦੀ, ਇੱਕ ਮਿੰਟ, ਅੱਸੀ ਦੀ ਟੌਪਰ ਬੱਚੇ ਨੇ, ਸੱਤਰ ਦੀ ਕੋਈ ਦਿੰਦਾ ਨਹੀਂ ਪਿੰਡਾਂ 'ਚ।
ਠੀਕ ਹੈ ਗੱਲ, ਤਾਂ ਕਰਕੇ ਤੈਨੂੰ ਬਾਰ-ਬਾਰ ਪੁੱਛ ਰਿਹਾ ਨਾ ਮੈਂ, ਬੰਦਾ ਭੁੱਲ ਜਾਂਦਾ ਕਈ ਵਾਰੀ ਭਾਅ ਭੂ ਕਰਨ ਲੱਗਿਆ।
ਸੱਤਰ ਦੀ, ਬਹੱਤਰ ਦੀ ਬਾਈ ਦੇਣ ਮਾਲ ਵੇਚਣ ਖਾਤਰ ਵੀਰੇ, ਚਾਹੇ ਸਾਰਾ ਇੱਕ ਬੰਦਾ ਮਾਲ ਲੈ ਲੇ, ਵਪਾਰੀ ਬੰਦਾ ਵੀ ਪੰਜ ਹਜ਼ਾਰ ਰੁਪਏ ਬਣਾਊਗਾ,
ਅੱਸੀ ਦੀ ਇਦਾਂ ਦੀ ਦੋ ਦੰਦ ਇੰਨੇ ਮਜ਼ਬੂਤ ਸਟਰਕਚਰ ਦੀ ਬਾਹਰ ਨਹੀਂ ਦਿੰਦਾ ਕੋਈ, ਕਿਉਂਕਿ ਤਕਰੀਬਨ ਮਾਰਕੀਟ 'ਚ ਡੇਲੀ ਘੁੰਮਦੇ ਆ।
ਕੋਈ ਮਿਲਦੀ ਨਹੀਂ ਬਾਈ। ਲੋਕ ਸਵਾ ਸਵਾ ਢਾਈ ਢਾਈ ਮੰਗਦੇ ਗੁਰੀ। ਫਿਰ ਗੁਰੀ ਆਇਆ ਆਪਣੀਆਂ ਵਿਕ ਵੀ ਇੱਕ ਇੰਚ ਦਸ ਦਸ ਜਾਂਦੀਆਂ, ਆਪਾਂ ਮਾਲ ਵੱਧ ਵੇਚਦੇ ਨੇ ਲੋਕਾਂ ਨੂੰ ਹੈ।
ਇੱਕ ਇਹਦੇ ਹੋਰ ਖਾਸੀਅਤ ਆ ਵੀ ਘੰਟੇ ਅੱਧੇ ਘੰਟੇ 'ਚ ਮਾਲ ਵਿਕਣ ਵਾਲਾ ਸਿਸਟਮ ਹੁੰਦਾ ਜਦੋਂ ਇੱਥੋਂ ਵੀਡੀਓ ਪਾ ਦਿੰਦੇ।
ਹਾਂ,
ਇਹਦਾ ਨੰਬਰ ਕਿਹੜਾ ਆ ਗਿਆ ਗੱਗੀ?
ਇਹਦਾ ਨੰਬਰ ਆ ਗਿਆ ਵੀਰੇ ਪਹਿਲਾ, ਦੂਜੇ ਸੱਤਵੇਂ ਨੰਬਰ ਦੀ ਬੱਚੀ ਆ।
ਇਹ ਮੇਰਾ ਖਿਆਲ ਸੱਤਵੇਂ ਨੰਬਰ ਤੇ ਆ ਗਈ, ਤੇ ਹੁਣ ਮਾਰਦੇ ਅੱਠ ਨੰਬਰ ਵਾਲੀ ਤੇ। ਤੇ ਗਲਾਈ ਗਲੂਈ ਇਹਦੀ ਵੀ ਚੰਗੀ ਆ ਗਈ ਹਨਾ, ਬਾਡੀ ਵੀ।
ਠੰਡੀ ਦੇਖੀ ਲੈ ਲੈ ਸੀਲ।
ਧੋਰ ਬਾਈ ਖੋਲ ਕੇ, ਸੂਆ ਦੂਜੇ ਦਾ,
ਦੂਆ ਦੂਜਾ ਗੁਰੀ ਚਮਕ ਤੇ ਕੁਆਲਿਟੀ ਕਨੀ ਉਹਦਾ ਆਪਣਾ ਡੰਗਰ, ਪ੍ਰਮਾਤਮਾ ਬਾਬੇ ਨਾਨਕ ਦੀ ਇੰਨੀ ਕਿਰਪਾ, ਮਾਰ ਨਹੀਂ ਖਾਂਦਾ।
ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊਗਾ ਹਨਾ।
ਮੱਝਾਂ ਨਾਲ ਨਾੜਾ ਨੂੜਾ ਬਹੁਤ ਸੋਹਣੀ, ਆਰਡਰ ਤੇ ਸਾਫ ਸੁਥਰੀ ਹੈ ਜਿੰਨੀ ਹੈਗੀ ਆ ਬਈ ਯਾਰ ਬੱਚੀ।
ਇਹ ਆ ਗਈ ਪੇਟ ਵਾਲੀ, ਵਜਨ ਵਾਲੀ ਆ ਗਈ, ਕੱਦ ਵਾਲੀ।
ਹਾਂ, ਵਜਨ ਵਾਲੀ ਬੱਚੀ ਆ ਗਈ ਦੇਖੀ।
ਇਹ ਕਿੰਨੇ ਦਿਨ ਕੱਢੂਗੀ?
ਇਹ ਵੀਰੇ ਗੁਰੀ ਪੰਜ ਚਾਰ ਦਿਨ ਲੈ ਜੂ, ਹਫਤਾ ਮੰਨ ਕੇ ਲੈ ਲੈ, ਜਿਹੜਾ ਮਰਜੀ। ਦੇਖੀ ਠੰਡੀ ਸੀਲ।
ਗੱਡੀ ਚੜ ਕੇ ਇੱਕ ਦੋ ਦਿਨ ਅੱਗੇ ਪਿੱਛੇ ਵੀ ਸੂ ਸਕਦੀ ਹੈ।
ਹਾਂ, ਬਾਨਾ ਉਹ ਦੇਖੀ ਉਰੇ ਨਹੀਂ, ਅੱਗੇ ਅੱਗੇ ਦਾ ਆਰਡਰ ਦਿਖਾਈ।
ਤੇ ਗਾਵਾਂ ਦੀ ਇੱਕ ਖਾਸੀਅਤ ਹੋਰ ਦੱਸ ਦੇਣਾ ਤੁਹਾਨੂੰ ਮੈਂ, ਇਹ ਸੂ ਕੇ ਵੀ ਜ਼ਿਆਦਾ ਬਣ ਜਾਂਦੀਆਂ ਹੁੰਦੀਆਂ,
ਮੁੱਠੀ ਵਾਲਾ ਥਾਣਾ ਐ ਕੱਢੂ, ਦੇਖੀ ਥਣ ਕਿੰਨਾ ਮੋਟਾ, ਦੇਖੀ ਲੈ ਐ ਮੁੱਠੀ ਵਾਲਾ ਥਾਣਾ।
ਤੇ ਗਾਵਾਂ ਸਾਰੀ ਠੰਡੀਆਂ ਨੇ ਤਕਰੀਬਨ ਤਕਰੀਬਨ ਜਿੰਨੀਆਂ ਕੁ ਤੁਹਾਨੂੰ ਮੈਂ ਉਰੋਂ ਦਿਖਾਤੀਆਂ।
ਹਾਂ, ਫੇਸ ਕੁਆਲਿਟੀ ਦੇਖੀ, ਬੱਚੀਆਂ ਨੇ ਗੁਰੀ, ਗਾਵਾਂ ਨਹੀਂ ਬੱਚੀਆਂ ਕਹਿ ਸਕਦੇ ਆਪਾਂ ਇਹਨਾਂ ਨੂੰ।
ਠੀਕ ਹੈ ਗੱਲ।
ਹਾਂ, ਜਾਨ ਵਾਲੀਆਂ ਨੇ, ਚੌੜੇ ਸਟੱਕਰ ਵਾਲੀਆਂ, ਸਾਫ ਸੁਥਰੀਆਂ ਨੇ ਬਾਬਾ ਯਾਰ ਜਿੰਨੀਆਂ ਹੈਗੀਆਂ ਨੇ। ਚੱਲ ਸਿਰਾ।
ਜਿਹੜੀਆਂ ਇਹ ਬਲੈਕ ਸ਼ੇਡ ਚ ਆ ਗਈਆਂ ਨਾ, ਇਹਨਾਂ ਤੋਂ ਤੁਸੀਂ ਐਚ ਐਫ ਦਾ ਬੱਚਾ ਵੀ ਲੈ ਸਕਦੇ ਹੋ ਤੇ ਜਰਸੀ ਦਾ ਲੈ ਲਿਓ, ਜਰਸੀ ਦਾ ਵੀ ਸੋਹਣਾ ਪਾਊ ਮੀਟ।
ਹਾਂ, ਜਿਹੜਾ ਮਰਜੀ ਬੱਚਾ ਯਾਰ ਬਾਈ, ਚਾਹੇ ਕਿੱਕਰਾਂ ਚ ਬੰਨ ਕੇ ਚੋਲੋ, ਗਾਂ ਲੱਤ ਛੱਡ ਨਹੀਂ ਕਰਦੀ, ਜਿੱਥੇ ਉਹ ਕਰਨਗੀਆਂ ਥੋੜਾ ਜਿਹਾ ਆਪਣਾ ਕਰਦੀਆਂ, ਬੱਚੀ ਠੰਡੀ ਵਾਲੀ ਆ।
ਪੈਸੇ
ਇਹਦਾ ਵੀਰੇ ਗੁਰੀ ਮੁੱਲ ਜਿੰਨਾ ਮਰਜੀ ਕਰਾ ਲਾ, ਇਹ ਵੀ ਬੱਚੀ ਸੱਤਰ ਦੀ ਦੇ ਦਾਂਗੇ ਆਪਾਂ।
ਇਹ ਇੱਕ ਨੰਬਰ ਵਾਲੀ ਨਾਲ ਦਾ ਆਰਡਰ ਬਣਾਊਗੀ ਨਾ।
ਹਾਂਜੀ ਹਾਂਜੀ ਵੀਰੇ, ਸੱਤਰ ਦੀ ਬੱਚੀ ਆਪਾਂ ਇਹ ਦੇ ਦਾਂਗੇ।
ਇਹ ਬਾਈ ਕਹਿੰਦਾ ਸੱਤਰ ਦੀ ਦੇ ਦਾਂਗੇ। ਆ ਕਿਵੇਂ ਆ ਫਿਰ ਕੰਮ ਇੱਧਰ ਹੈ?
ਇਹ ਬੱਚੀ ਪਹਿਲਣਾ ਵੀਰੇ, ਪਹਿਲਣਾ
ਕੱਦ ਤਾਂ ਛੋਟਾ ਜਿਹਾ, ਆਰਡਰ ਵਾਲਾ ਨਾ ਅੱਗੇ ਨਹੀਂ ਮਾਰੀ ਕੈਮਰਾ ਓਏ, ਹੈਗੀ ਛੋਟੀ ਜੀ ਆ ਆਰਡਰ ਚ ਮੈਂ ਕਹਿੰਦਾ ਦੂਜੀਆਂ ਨੂੰ ਵੀ ਮਾਤ ਪਾਉਂਦੀ ਆ ਜਿਹੜੀਆਂ ਇਹਦੇ ਨਾਲੋਂ ਵੱਡੀਆਂ ਨੇ।
ਆਰਡਰ ਵਾਲਾ ਵੀਰੇ ਹੈ, ਹੈ ਬੱਚਾ ਛੋਟੀ ਆ। ਹਾਂ, ਜਿੰਨੀ ਨਿੱਕੀ ਸਾਰਿਆਂ ਨੂੰ ਤਿੱਖੀ ਆ ਬਾਈ ਯਾਰ। ਹਾਂ
ਇਹ ਉਹ ਭਰਾ ਲੈ ਜੂਗਾ ਫਿਰ ਜਿਹੜੇ ਕੋਲੇ ਜਗ੍ਹਾ ਦਾ ਥੋੜਾ ਜਿਹਾ ਵਾਸ ਆ, ਜਗ੍ਹਾ
ਹਾਂ, ਮੁੱਲ ਵੀ ਆਪਾਂ ਉਹ ਜੀ ਕਰ ਦਾਂਗੇ ਛੋਟੇ, ਇਹਦਾ ਕੋਈ ਬੜਾ ਵੱਡਾ ਨਹੀਂ ਕਰਦੇ ਆਪਾਂ।
ਜਗ੍ਹਾ ਜੁਗਾ ਘੱਟ ਹੁੰਦੀ ਆ ਕਈ ਵਾਰੀ ਕਿਸੇ ਸੱਜਣ ਕੋਲੇ, ਉਹ ਲਿਜਾ ਸਕਦਾ ਇਹਨੂੰ, ਜਗ੍ਹਾ ਵੀ ਘੱਟ ਰੋਕੂਗੀ।
ਹਾਂ,
ਤੇ ਜਿਹੜੇ ਹਿਸਾਬ ਨਾਲ ਇਹਦਾ ਰੇਟ ਬਾਈ ਕਹਿੰਦਾ ਕਰਨਾ, ਤੇ ਦੁੱਧ ਵੀ ਚੰਗਾ ਪਾਉਣਾ, ਸੁਭਾਅ ਦੀ ਵੀ ਠੰਡੀ ਆ ਗਈ ਤੇ ਚਮਕ ਦਮਕ ਵੀ ਚੰਗੀ ਆ ਗਈ।
ਆਰਡਰ ਵਾਲਾ ਸੋਹਣਾ ਬਣਾਇਆ ਗੁਰੀ, ਦੇਖੀ ਲੈ ਦੇਖੀ ਲੈ ਥਣ ਦੇਖੀ ਕਿੰਨਾ ਸੋਹਣਾ ਲੈ। ਸੁਭਾਅ ਤਾਂ ਯਾਰ ਸਾਰੀਆਂ ਠੰਡੀਆਂ ਨੇ, ਜਿਹੜੀ ਮਰਜ਼ੀ ਗਾਂ ਤੇ ਲਈ ਬਈ ਗੁਰੀ।
ਕਿੰਨੇ ਦਿਨ ਕੱਢ ਦੂ ਹਜੇ? ਕੱਢ ਦੂ ਦਿਨ ਨਾ?
ਕੱਢ ਦੂ ਵੀਰੇ, ਪੰਜ ਚਾਰ ਦਿਨ ਤਾਂ ਲੈ ਜੂ ਬੱਚੀ।
ਸੂਆ ਦੂਜਾ?
ਸੂਆ ਪਹਿਲਣਾ ਵੀਰੇ, ਹਾਂ ਪਲੂਣਾ।
ਅੱਛਾ, ਦੰਦ ਤਾਂ ਨਹੀਂ ਦੇਖੇ?
ਇਹਦਾ ਪਿਲਾ ਨਾ ਦੰਦੀ, ਇਹਦੇ ਪਿਲਾ ਬੰਨੀ ਹੋਈਆਂ ਤੇ ਇਹਦੇ ਨਿਸ਼ਾਨ ਵੀ ਪਏ ਨੇ, ਪਿਲਾ ਮੈਂ ਖੋਲਤੀਆਂ।
ਠੀਕ ਆ ਗੱਲ, ਲੈ ਚੱਲ ਬਈ ਘੁਮਾ ਕੇ ਇਹਨੂੰ।
ਹਾਂ
ਕਿੰਨੇ ਕੁ ਦਿਨ ਕੱਢੂਗੀ?
ਬਈ ਐ ਮੰਨ ਲਾ ਪੰਜ ਚਾਰ ਦਿਨ ਮੈਂ ਦੇਖੀ ਆਰਡਰ ਦੇ ਨਾਲਾਂ ਦੇਖੀ ਗਾੜੀ ਤੇ ਕਿੰਨੀਆਂ ਸੋਹਣੀਆਂ ਨੇ, ਗਾੜੀ ਪਿਛਾੜੀ ਕਿੱਦਾਂ ਦੀ ਲੱਗੀ ਆ ਬੱਚੀ ਨੂੰ।
ਆ ਲੈ ਚੱਲ ਬਈ, ਆਰਡਰ ਇਹ ਵੀ ਨਾਲ ਲੱਗਮੀ ਰੱਖੂ। ਇਹਦੇ ਪੈਸੇ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ ਹਨਾ, ਇਹ ਆਪਾਂ ਸੱਠ ਹਜ਼ਾਰ ਦੀ ਬੱਚੀ ਦੇ ਦਾਂਗੇ, ਪੂਰੇ ਸੱਠ ਦੀ ਬੱਚੀ ਦੇ ਦਾਂਗੇ।
ਪੂਰੇ ਦੀ ਮਾਨ ਤਾਣੇ ਜੋ
ਮਾਨਤਾਨ ਤਾਂ ਸਾਰੀਆਂ ਚੋਂ ਕਰਾਂਗੇ ਬਈ, ਜਿਹੜਾ ਬੰਦਾ ਫੋਨ ਲਾਊਗਾ।
ਹੋਰ ਤਾਂ ਨਹੀਂ ਰਹੀ ਕਿਸੇ ਪਾਸੇ ਹੋ ਕੋਈ?
ਨਾ ਹੋਰ ਕੋਈ ਨਹੀਂ ਰਹੀ, ਬਾਕੀ ਗੱਭਣਾਂ ਨੇ ਕੁਛ ਕੁ ਲਈਆਂ ਹੋਈਆਂ ਆਈ ਜਾਂਦੀਆਂ ਜੀ।
ਠੀਕ ਹੈ ਗੱਲ, ਨੰਬਰ ਬੋਲ ਦੇ ਜਰਾ।
ਹਾਂਜੀ, ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ, ਨਾਮ ਗੱਗੀ ਸਿੰਘ, ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਪਰ ਵੀਰੇ ਆਪਣਾ ਥੋੜਾ ਜਿਹਾ ਰੇਟਾਂ 'ਚ ਜ਼ਿਆਦਾ ਫਰਕ ਨਹੀਂ ਪੈਣਾ ਗੁਰੀ, ਜਿਹੜਾ ਆਪਾਂ ਕਰਿਆ।
ਰੇਟ ਫਿਕਸ ਫਿਕਸ ਜੇ ਨੇ, ਹਜ਼ਾਰ ਪੰਜ ਸੌ ਵਾਲਾ ਸੀਨ ਹੈ ਜੀ, ਜ਼ਿਆਦਾ ਫਰਕ ਨਹੀਂ ਹੈਗਾ, ਹਜ਼ਾਰ ਪੰਜ ਸੌ ਵਾਲਾ ਕੰਮ ਆ।
ਹਾਂ, ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਹਾਂ, ਜ਼ਿਆਦਾ ਫਰਕ ਨਹੀਂ ਹੈਗਾ।
ਕੁਆਲਿਟੀ ਤੁਹਾਨੂੰ ਹਰੇਕ ਤਰ੍ਹਾਂ ਦੀ ਮਿਲ ਜੂ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।